ਮੇਰੇ ਇਹ ਸੀਗਾ ਕਿ ਸਿਰਫ ਇਹ ਨਾ ਹੋਵੇ ਕਿ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਕੇ ਬੰਦਾ ਅੱਗੇ ਨਿਕਲੇ। ਮੈਂ ਉਸ ਕੈਟਾਗਰੀ 'ਚ ਸ਼ਾਮਲ ਹੋਣਾ ਚਾਹੁੰਦਾ ਸੀ ਜਿੱਥੇ ਸਹੂਲਤਾਂ ਨਹੀਂ ਵੀ ਹੋਣ, ਪਰ ਬੰਦੇ ਕੋਲ ਉਹ ਜਜ਼ਬਾ ਹੋਵੇ ਕਿ ਆਪਣੇ ਆਪ ਨੂੰ ਪ੍ਰੂਵ ਕਰ ਸਕੇ।
ਮੇਰੇ ਖਿਆਲ 'ਚ ਉਦੋਂ ਇੱਕ ਟੈਚੀ ਵਾਲੀ ਬੀਬੀ ਮਸ਼ਹੂਰ ਸੀ, ਟੈਚੀ ਭਰ ਭਰ ਕੇ ਨੋਟਾਂ ਦੇ ਲੈਂਦੀ ਸੀ ਤੇ ਏਡੀਓ ਦੀਆਂ ਜੌਬਾਂ ਉਦੋਂ ਟੈਚੀ ਭਰ ਭਰ ਕੇ ਲੈ ਕੇ
ਹਾਂ, ਸਾਨੂੰ ਸਾਨੂੰ ਆਫਰ ਆਇਆ ਸੀ। ਐਗਰੀ ਡਿਵੀਜ਼ਨ ਤੇ ਕੀ ਹੁੰਦਾ ਸੀਗਾ ਕਿ ਇਹ ਨਾ ਲੀਜ਼ ਤੇ ਲੈਂਡ ਲੈਂਦੀਆਂ ਸੀਗੀਆਂ। ਤੁਹਾਡੇ ਕੋਲ ਜਿੱਦਾਂ ਪੰਜਾਹ ਕਿੱਲੇ ਆ, ਕਿਸੇ ਕੋਲ ਤੇਤੀ ਕਿੱਲੇ ਆ। ਤਾਂ ਜਿੱਦਾਂ ਮੈਂ ਪਟਿਆਲੇ ਸੀਗਾ, ਮੈਂ ਪਟਿਆਲੇ ਵਿੱਚ ਪੌਡ ਮੈਨੇਜਰ ਬਣ ਗਿਆ।
ਉੱਥੇ ਕਿਸੇ ਅਕਾਲੀ ਦਲ ਦੇ ਪ੍ਰਧਾਨ ਦੀ ਵੀ ਜ਼ਮੀਨ ਤੁਹਾਡੀ ਕੰਪਨੀ ਕੋਲੇ ਸੀ। ਉਹਨਾਂ ਨੇ ਧਰਨਾ ਲਾਇਆ ਕਿਸਾਨਾਂ ਨੂੰ ਲੈ ਕੇ ਵੀ ਇਹ ਵੱਡੀਆਂ ਕੰਪਨੀਆਂ ਕੈਪਟਨ ਅਮਰਿੰਦਰ ਸਿੰਘ ਕਿਉਂ ਲੈ ਕੇ ਆਇਆ, ਇਹ ਕਿਉਂ ਕਿਸਾਨਾਂ ਦੀ ਜ਼ਮੀਨ ਲੀਜ਼ ਤੇ ਲੈ ਕੇ ਕਿਉਂ ਇੰਟਰਨੈਸ਼ਨਲ ਲੈਵਲ ਤੇ ਇਹ ਬਿਜ਼ਨਸ ਕਰ ਰਿਹਾ, ਪਰ ਖੁਦ ਆਪਦੀ ਸਾਰੀ ਜ਼ਮੀਨ ਤਲਾਣੀਆਂ ਪਿੰਡ ਵਾਲੀ ਉਹ ਰਿਲਾਇੰਸ ਕੰਪਨੀ ਕੋਲੇ ਉਹ ਲੀਜ਼ ਤੇ ਦਿੱਤੀ ਵੀ।
ਜੋ ਵੀ ਪੰਦਰਾਂ ਲੱਖ ਉਹਨਾਂ ਨੇ ਮੰਗਿਆ ਦੇਤਾ, ਪਰ ਆਫਟਰ ਪੰਜ ਇਅਰ, ਦਸ ਇਅਰ ਜਦੋਂ ਮੈਂ ਇੱਥੇ ਆ ਕੇ ਰੈਸਟੋਰੈਂਟ ਦੇ ਵਿੱਚ ਭਾਂਡੇ ਮਾਂਜ ਰਿਹਾ ਸੀਗਾ, ਉਹ ਲੋਕਾਂ ਦੀ ਛਿੱਲ ਲਾਹ ਰਹੇ ਸੀ। ਉਹ ਖੁਦ ਬੀਐਸਸੀ ਐਗਰੀਕਲਚਰ ਇੱਥੋਂ ਦਾ ਸੀਗਾ। ਉਹ ਕਹਿੰਦਾ ਮੈਂ ਬੀਐਸਸੀ ਐਗਰੀਕਲਚਰ ਇੱਕ ਪੀਐਚਡੀ ਬੰਦੇ ਨੂੰ ਨਹੀਂ ਪੜ੍ਹਾ ਸਕਦਾ, ਮੇਰੇ ਹੱਥ ਖੜੇ ਆ, ਪਰ ਇਹ ਜੋ ਲਿਖੂਗਾ ਮੈਂ। ਉਹ ਫਿਰ ਜਿਹੜੀ ਮੈਂ ਐਗਜ਼ਾਮਪਲ ਦਿੰਦਾ ਸੀ, ਉਹ ਉਹ ਐਗਜ਼ਾਮਪਲ ਯੂਜ਼ ਕਰ ਲੈਂਦਾ ਸੀ ਆਪਣੇ ਸੈਮੀਨਾਰ ਦੇ ਵਿੱਚ।
ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੁੰਦੇ ਤੇ ਉਹ ਮਾਵਾਂ ਕਹਿੰਦੀਆਂ ਵੀ ਮੈਂ ਭਾਂਡੇ ਮਾਂਜ ਲੂੰਗੀ ਘਰਾਂ ਦੇ, ਪਰ ਮੈਂ ਆਪਦੇ ਜਵਾਕਾਂ ਨੂੰ ਜ਼ਰੂਰ ਪੜ੍ਹਾਊਂਗਾ।
ਹਾਂਜੀ।
ਤੇ ਤੁਹਾਡੀ ਮੈਨੂੰ ਇਹ ਲਾਈਨ ਦਿਮਾਗ 'ਚ ਆਈ ਗੱਲ ਕਰਦਿਆਂ ਕਰਦਿਆਂ ਵੀ ਭਾਂਡੇ ਮਾਂਜ ਕੇ ਮੁੰਡੇ ਨੇ ਪੀਐਚਡੀ।
ਜਿੰਨੀ ਮਰਜ਼ੀ ਪੈਸੇ ਕਮਾ ਲਓ, ਡੈਜ਼ਿਗਨੇਸ਼ਨ ਬਹੁਤ ਮੈਡੀਕਲ ਮੈਟਰ ਕਰਦੀ। I don't know ਲੋਕਾਂ ਨੂੰ ਜੇ ਇਹ ਨਾ ਮੰਨਦੇ, ਪਰ ਮੈਂ ਬਲੀਵ ਕਰਦਾ ਮੈਨੂੰ ਡੈਜ਼ਿਗਨੇਸ਼ਨ ਵਾਸਤੇ ਬਹੁਤ ਉਹ ਤਲਬ ਹੁੰਦੀ ਹੈ। ਪੈਸੇ ਸਾਈਡ ਹੈ, ਕਿਉਂਕਿ ਮੈਨੂੰ ਮੇਰੀ ਡੈਜ਼ਿਗਨੇਸ਼ਨ ਮੇਰੀ ਕੁਆਲੀਫਿਕੇਸ਼ਨ ਨਾਲ ਮੈਚ ਹੋਣੀ ਚਾਹੀਦੀ ਹੈ। ਕਿਉਂਕਿ ਦੋ ਹਜ਼ਾਰ ਨੌਂ ਦੇ ਵਿੱਚ ਮੈਂ ਕਿਹਾ ਵੀ ਮੈਂ ਫਰਦਰ ਐਲਬਰੀ ਜਾਂ ਕਿਤੇ ਹੋਰ ਜਾਣਾ ਚਾਹੁੰਦਾ, ਕਿ ਲੋਕ ਪੈਸੇ ਦੇ ਕੇ ਤਾਂ ਪੱਕੇ ਹੋ ਰਹੇ ਨੇ, ਤਾਂ ਮੈਂ ਇਹੋ ਜਿਹਾ ਇਨਸਾਨ ਨਹੀਂ ਹੈਗਾ, ਮੈਂ ਥੋੜ੍ਹਾ ਜਿਹਾ ਡਿਫਰੈਂਟ ਸੋਚਦਾ। ਉਹ ਕਹਿੰਦੇ ਵੀ ਮੈਨੂੰ ਤੇਰੇ ਵਰਗਾ ਮੁੰਡਾ ਨਹੀਂ ਮਿਲਣਾ, ਤੂੰ ਮੇਰਾ ਪੁੱਤ ਬਣ ਜਾ।